ਇਹ ਐਕਸੀਡੈਂਟ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਹਰਿਆਣਾ ਵਿਖੇ ਹੋਇਆ ਤੇ ਗੱਡੀ ਪਲਟ ਗਈ ਸੀ ਬਾਈ ਜੀ ਰੋਡ ਤੋਂ ਥੱਲੇ ਨਾ, ਤੇ ਡਰਾਈਵਰ ਦੇ ਮੁਤਾਬਕ ਮੂਹਰਿਓਂ ਰਾਤ ਨੂੰ ਸਲੀਪਰ ਬੱਸ ਹੋਈ ਤੇ ਟਾਹਣੇ ਨੀਵੇਂ ਹੋਣ ਕਾਰਨ ਉਹਨੇ ਬੱਸ ਜਿਹੜੀ ਹੈ ਰੋਂਗ ਸਾਈਡ ਲੈ ਆਇਆ ਤੇ ਇਹਨੇ ਫੇਸ ਟੂ ਫੇਸ ਟੱਕਰ ਬਚਾਉਣ ਦੇ ਲਈ ਨਾ ਬਾਈ ਨੇ ਗੱਡੀ ਆਪਣੀ ਰੋਂਗ ਸਾਈਡ ਲੈ ਗਿਆ ਇਹ, ਹੈ ਨਾ। ਕਿਉਂਕਿ ਬੱਸ ਵਾਲਾ ਵੀ ਜੇ ਡਾਹਣੇ 'ਚ ਮਾਰਦਾ, ਉਹਦੀ ਵੀ ਬੱਸ ਸਾਰੀ ਖਿੱਲਰਨੀ ਸੀ, ਹੈ ਨਾ। ਉਹਨੇ ਤਾਂ ਬੱਸ ਬਚਾਈ, ਪਰ ਬੱਸ ਬਚਾਉਣ ਦੇ ਚੱਕਰ ਦੇ ਵਿੱਚ ਇਹ ਬਾਈ ਦੀ ਗੱਡੀ ਜਿਹੜੀ ਆ ਰੋਡ ਤੋਂ ਥੱਲੇ ਪਲਟ ਗਈ ਤੇ ਇਹਨੂੰ ਚੱਕ ਰਹੇ ਆ ਹੁਣ, ਕਰੇਨ ਪਾਈ ਹੋਈ ਆ। ਤੇ ਮੈਂ ਇਹ ਵੀਡੀਓ ਜਿਹੜੀ ਆ ਤੁਸੀਂ ਦੇਖੋ, ਆਪਾਂ ਨਾ ਜਿਹੜਾ ਸੰਗਲ ਆ ਨਾ ਉਹ ਟਾਇਰਾਂ ਦੇ ਰਿਮਾਂ ਦੇ ਗੱਭੇ ਪਾਇਆ। ਆਮ ਤੌਰ 'ਤੇ ਕੀ ਹੁੰਦਾ, ਜਦੋਂ ਇੱਦਾਂ ਗੱਡੀ ਹੁੰਦੀ ਨਾ, ਆਪਾਂ ਚਿਆਸੀ ਨੂੰ ਪਾਉਂਦੇ, ਗੱਡੀ ਖਿੱਚ ਹੁੰਦੀ ਰਹਿੰਦੀ ਹੈ ਨਾ, ਤੇ ਜਾਂ ਆਪਾਂ ਉੱਤੋਂ ਦੀ ਜਿਹੜੇ ਘੁਮਾ ਕੇ ਸੰਗਲ ਪਾਉਂਦੇ ਆ ਤਾਂ ਬਾਡੀ ਦੀਆਂ ਲਰਾਂ ਟੁੱਟ ਜਾਂਦੀਆਂ। ਤੇ ਇਹ ਆਪਾਂ ਤਰੀਕਾ ਤੁਹਾਨੂੰ ਦੱਸ ਰਹੇ ਬਾਈ ਜੀ, ਟਾਇਰਾਂ ਤੋਂ ਪਾਇਆ ਕਰੋ, ਜਿੰਨਾ ਉੱਚੇ ਲੈਵਲ ਤੋਂ ਪਾਉਂਗੇ ਉਨੀ ਗੱਡੀ ਸੌਖੀ ਸਿੱਧੀ ਹੋ ਜਾਂਦੀ। ਤਾਂ ਗੱਡੀ ਸਿੱਧੀ ਹੋਣ ਜਾ ਰਹੀ ਆ ਕਰੇਨ ਦੇ ਨਾਲ, ਆਰਾਮ ਦੇ ਨਾਲ ਗੱਡੀ ਜਿਹੜੀ ਦਸ ਚੱਕੀ ਆ ਸਿੱਧੀ ਹੋ ਗਈ, ਠੀਕ ਹੈ ਨਾ ਜੀ। ਤੇ ਜੇ ਆਪਾਂ ਇਹਨੂੰ ਸੰਗਲ ਚਿਆਸੀ ਨੂੰ ਪਾਉਂਦੇ ਤਾਂ ਗੱਡੀ ਖਿੱਚ ਹੋਈ ਜਾਣੀ ਸੀ, ਸਿੱਧੀ ਨਹੀਂ ਹੋਣੀ ਸੀ, ਹੈ ਨਾ, ਕਿਉਂਕਿ ਹਾਈਟ ਤੋਂ ਸੰਗਲ ਪਾਵਾਂਗੇ ਫੇਰ ਹੀ ਸਿੱਧੀ ਹੋਊਗੀ। ਬਾਕੀ ਇਹ ਵੀ ਡਰਾਈਵਰ ਵੀਰ ਬਚ ਗਏ, ਹੈ ਨਾ। ਤੇ ਮਸਲਾ ਇਹ ਆ ਵੀ ਬਾਈ ਜੀ ਕਿਤੇ ਨਾ ਕਿਤੇ ਨਾ ਆਪਾਂ ਕਹੀਏ ਰੋਡ 'ਤੇ ਐਕਸੀਡੈਂਟ ਦੇ ਵਿੱਚ ਹਰੇਕ ਗਲਤੀ ਵਹੀਕਲ ਦੀ ਨਹੀਂ ਹੁੰਦੀ। ਰੋਡ 'ਤੇ ਨਾ ਹੋਰ ਵੀ ਬਹੁਤ ਚੀਜ਼ਾਂ ਆ ਜਿਹੜੀਆਂ ਕਿ ਵਹੀਕਲ ਦੇ ਐਕਸੀਡੈਂਟ ਦਾ ਕਾਰਨ ਬਣਦੀਆਂ, ਜਿੱਦਾਂ ਕਿ ਆਹ ਦਰੱਖਤ, ਨੀਵੇਂ ਦਰੱਖਤ ਝੁਕੇ ਹੋਏ ਆ ਰੋਡ ਵੱਲ ਨੂੰ, ਹੈ ਨਾ। ਹੁਣ ਬੰਦਾ ਆਪਣਾ ਟੂਲ ਬਚਾਉਂਦਾ ਜਾਂ ਉੱਚੀ ਬੱਸਾਂ ਵਾਲੇ ਬੱਸਾਂ ਬਚਾਉਂਦੇ, ਜਾਂ ਕੰਟੇਨਰ ਦੇਖਿਓ ਤੁਸੀਂ, ਕੰਟੇਨਰ ਭੱਜੇ ਹੁੰਦੇ ਮੂਹਰਿਓਂ, ਕਿਉਂਕਿ ਕੰਟੇਨਰ ਦੀ ਹਾਈਟ ਜਿਹੜੀ ਜ਼ਿਆਦਾ ਹੁੰਦੀ ਨਾ, ਉਹ ਡਾਹਣਿਆਂ 'ਚ ਹੀ ਵੱਜਦੀ ਆ। ਤੇ ਘੱਟੋ ਘੱਟ ਰੋਡ ਡਿਪਾਰਟਮੈਂਟ ਨੂੰ, ਸਰਕਾਰਾਂ ਨੂੰ ਦੇਖਣਾ ਉਹ ਗੱਡੀ ਦਾ ਕਿੰਨਾ ਨੁਕਸਾਨ ਹੋ ਗਿਆ, ਹੈ ਨਾ ਬਾਈ ਜੀ। ਦੇਖੋ ਜਿਨ੍ਹਾਂ ਨੇ ਆਪਣੀ ਜਾਨ ਤੋਂ ਵੱਧ ਕੇ ਗੱਡੀਆਂ ਰੱਖੀਆਂ, ਹੈ ਨਾ, ਕਿੰਨਾ ਔਖਾ ਹੁੰਦਾ। ਫਿਰ ਕਰੇਨ ਦੇ ਨਾਲ ਖਿੱਚ ਕੇ ਗੱਡੀ ਰੋਡ ਤੋਂ ਸਾਈਡ ਨੂੰ ਕੀਤੀ, ਹੈ ਨਾ। ਸਟਾਰਟ ਨਹੀਂ ਕੀਤੀ, ਬੈਟਰੀ ਵਿੱਚੋਂ ਨਿਕਲ ਗਏ ਸੀਗੇ, ਹੈ ਨਾ। ਤੇ ਬੈਟਰੀ ਫਿਰ ਹੁਣ ਦੁਬਾਰਾ ਫਿੱਟ ਕਰਨਗੇ, ਕਿਉਂਕਿ ਤੇਲ ਪਾਣੀ ਚੈੱਕ ਕਰਕੇ ਕਈ ਵਾਰੀ ਕੀ ਹੁੰਦਾ ਪ੍ਰੈਸ਼ਰ ਪਾਈਪਾਂ ਵਗੈਰਾ ਦੀ ਵੀ ਦਿੱਕਤ ਆ ਜਾਂਦੀ ਹੈ ਨਾ ਵਿੱਚ। ਤੇ ਬਾਅਦ ਦੇ ਵਿੱਚ ਸਟਾਰਟ ਕਰਨਗੇ। ਤਾਂ ਫਿਰ ਇਹ ਵੀਰ ਜੰਮੂ ਤੋਂ ਹੀ ਸੀਗੇ, ਹੈ ਨਾ। ਟੂਲ ਦੀ ਚਾਦਰ ਚੂਦਰ, ਟੂਲ ਸਾਰਾ ਖਿੱਲਰ ਗਿਆ ਉੱਤੋਂ, ਹੈ ਨਾ। ਤੇ ਅੱਜ ਟੂਲ ਫਿਰ ਚਾਦਰ ਬਾਈ ਨੂੰ ਕਿਹਾ ਵੀ ਸਿੱਟ ਲਾ ਤੂੰ ਬਾਡੀ ਦੇ ਵਿੱਚ, ਤੇ ਸ਼ੀਸ਼ਾ ਟੁੱਟ ਗਿਆ, ਕੰਡਕਟਰ ਸਾਈਡ ਦਾ ਟੁੱਟ ਗਿਆ, ਚਲੋ ਡਰਾਈਵਰ ਦਾ ਬਚ ਗਿਆ, ਹੈ ਨਾ। ਇੱਕ ਚੀਜ਼ ਹੋਰ ਆ ਬਾਈ ਜੀ, ਜੈਕ ਵੀ ਬੰਨ੍ਹ ਕੇ ਰੱਖਿਆ ਕਰੋ, ਤੇ ਕਿਉਂਕਿ ਜੈਕ ਗੱਡੀ ਪਲਟਦੀ ਆ ਨਾ, ਡਰਾਈਵਰ ਦੇ ਸਿਰ 'ਚ ਵੀ ਆ ਕੇ ਵੱਜਦਾ, ਕਈ ਵਾਰੀ ਲੱਤ ਬਾਂਹ 'ਤੇ ਵੱਜ ਕੇ ਤੋੜ ਵੀ ਦਿੰਦਾ। ਜੈਕ ਨੂੰ ਜ਼ਰੂਰ ਬੰਨ੍ਹ ਕੇ ਰੱਖਿਆ ਕਰੋ। ਆ ਫਿਰ ਕਰੇਨ ਨਾਲ ਚੱਕ ਕੇ ਤਾਂ ਗੱਡੀ ਅੱਗੇ ਢਾਬਾ ਆ ਵੀ ਚਲੋ, ਹੈ ਨਾ, ਉਹ ਬਾਈ ਕਹਿੰਦਾ ਢਾਬੇ 'ਤੇ ਲਾ ਦਿੰਦੇ ਹਾਂ, ਹੈ ਨਾ। ਫਿਰ ਜਿੱਲੇ ਸਟਾਰਟ ਕਰਾਂਗੇ ਕਰਾਂਗੇ, ਕਿਉਂਕਿ ਰੋਡ 'ਤੇ ਰਿਸਕ ਬੜਾ ਹੋਣਾ। ਗੱਡੀ ਸਿੱਧੀ ਕਰਦੇ ਸੀ ਤਾਂ ਲੋਕੀ ਕਿਹੜਾ ਬਾਈ ਜੀ ਰੁਕਦੇ ਆ, ਲੋਕਾਂ ਨੂੰ ਤਾਂ ਕਾਹਲੀ ਇੰਨੀ ਆ ਵੀ ਇਹ ਨਹੀਂ ਦੇਖਦੇ ਵੀ ਜੇ ਕਿਤੇ ਯਾਰ ਆਪਣਾ ਕਿਤੇ ਟਾਇਰ ਪੈਂਚਰ ਹੋ ਜਾਏ, ਗੱਡੀ ਖਰਾਬ ਹੋ ਜਾਏ, ਫਿਰ ਵੀ ਤਾਂ ਰੁਕਣਾ ਪੈਂਦਾ। ਤੇ ਆ ਕਰੇਨ ਦੇ ਨਾਲ ਪਾ ਕੇ ਤਾਂ ਫਿਰ ਗੱਡੀ ਜਿਹੜੀ ਆ ਅੱਗੇ ਢਾਬੇ ਦੇ ਉੱਤੇ ਲਾਉਣ ਦੀ ਜਿਹੜੀ, ਹੈ ਨਾ, ਉਹ ਕਾਰਵਾਈ ਕੀਤੀ ਵੀ ਚਲੋ ਰੋਡ ਤੋਂ ਥੱਲੇ ਹੋ ਜਾਏ ਨਾ। ਦੋ ਚਾਰ ਘੰਟੇ ਲੱਗ ਜਾਂਦੇ ਹੁਣ, ਹੈ ਨਾ, ਬੰਦੇ ਨੇ ਗੱਡੀ ਖੜ੍ਹਨੀ ਆ। ਬਾਕੀ ਇਹ ਆ ਵੀ ਬਾਈ ਜੀ ਆਪਾਂ ਤਾਂ ਇਹ ਵੀਡੀਓ ਦਾ ਮੇਨ ਮਕਸਦ ਇਹ ਆ ਵੀ ਰੋਡ ਡਿਪਾਰਟਮੈਂਟ ਵਾਲਿਆਂ ਨੂੰ ਦੇਖਣਾ ਚਾਹੀਦਾ ਕਿ ਭਾਈ ਜਿਹੜੇ ਡਾਹਣੇ ਰੋਡ ਵੱਲ ਨੂੰ ਝੁਕੇ ਹੋ ਜਾਂ ਨੀਵੇਂ ਆ, ਉਹਨਾਂ ਨੂੰ ਵੱਢੋ ਤਾਂ ਜੋ ਇੱਦਾਂ ਦੇ ਐਕਸੀਡੈਂਟ ਨਾ ਹੋਣ, ਕਿਸੇ ਦਾ ਬਚਾਅ ਹੋ ਜਾਵੇ।